ਲੋਹੜੀ ਦੇ ਤਿਉਹਾਰ ਤੇ ਪਤੰਗਬਾਜ਼ੀ ਦੇ ਸ਼ੌਕੀਨਾਂ ਵੱਲੋਂ ਪਤੰਗਾਂ ਉਡਾਈਆਂ ਜਾਂਦੀਆਂ ਹਨ ਅਤੇ ਹਰ ਉਮਰ ਦੇ ਲੋਕਾਂ ਵੱਲੋਂ ਖੂਬ ਪਤੰਗਬਾਜ਼ੀ ਕੀਤੀ ਜਾਂਦੀ ਹੈ। ਪਰ ਪਿਛਲੇ ਕਈ ਸਾਲਾਂ ਤੋਂ ਪਤੰਗਾਂ ਉਡਾਉਣ ਲਈ ਚਾਈਨਾ ਡੋਰ ਦਾ ਇਸਤੇਮਾਲ ਬਹੁਤ ਜ਼ਿਆਦਾ ਕੀਤਾ ਜਾ ਰਿਹਾ ਹੈ, ਜਿਸ ਦਾ ਅਸਰ ਰਿਵਾਇਤੀ ਡੋਰ ਯਾਨੀ ਕਿ ਧਾਗੇ ਵਾਲੀ ਡੋਰ ਤਿਆਰ ਕਰਨ ਵਾਲੇ ਲੋਕਾਂ ਤੇ ਬਹੁਤ ਜ਼ਿਆਦਾ ਪਿਆ ਹੈ। ਰਵਾਇਤੀ ਡੋਰ ਤਿਆਰ ਕਰਨ ਵਾਲੇ ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪਿਛਲੇ ਕਈ ਸਾਲਾਂ ਤੋਂ ਚਾਈਨਾ ਡੋਰ ਦੀ ਵਰਤੋਂ ਜ਼ਿਆਦਾ ਹੋਣ ਕਾਰਨ ਉਹਨਾਂ ਦੇ ਕੰਮਕਾਰ ਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ ਹੈ, ਕਿਉਂਕਿ ਪਤੰਗਬਾਜ਼ਾਂ ਵੱਲੋਂ ਪਤੰਗ ਉਡਾਉਣ ਲਈ ਜ਼ਿਆਦਾਤਰ ਇਸ ਘਾਤਕ ਚਾਈਨਾ ਡੋਰ ਦਾ ਇਸਤੇਮਾਲ ਕਰਨ ਨਾਲ ਉਹਨਾਂ ਦੇ ਕਾਰੋਬਾਰ ਤੇ ਮਾੜਾ ਅਸਰ ਪੈ ਰਿਹਾ ਹੈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਤਿਆਰ ਕੀਤੀ ਜਾਂਦੀ ਧਾਗੇ ਵਾਲੀ ਡੋਰ ਨਾਲ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ, ਜਦਕਿ ਚਾਈਨਾ ਡੋਰ ਨਾਲ ਪਿਛਲੇ ਸਾਲਾਂ ਤੋਂ ਕਈ ਇਨਸਾਨੀ ਜ਼ਿੰਦਗੀਆਂ ਅਤੇ ਪਸ਼ੂ ਪੰਛੀਆਂ ਦਾ ਬਹੁਤ ਨੁਕਸਾਨ ਹੋਇਆ ਹੈ। ਉਹਨਾਂ ਕਿਹਾ ਕਿ ਹੁਣ ਇਹ ਧਾਗੇ ਵਾਲੀ ਡੋਰ ਤਿਆਰ ਕਰਨ ਵਾਲੇ ਕਾਰੀਗਰਾਂ ਦੀ ਵੀ ਬਹੁਤ ਘਾਟ ਹੋ ਰਹੀ ਹੈ, ਜਿਸ ਕਾਰਨ ਇਹ ਕੰਮ ਭਵਿੱਖ ਵਿੱਚ ਲਗਭਗ ਖਤਮ ਹੁੰਦਾ ਨਜ਼ਰ ਆ ਰਿਹਾ ਹੈ। ਇਹ ਰਿਵਾਇਤੀ ਡੋਰ ਖਰੀਦਣ ਆਏ ਲੋਕਾਂ ਨੇ ਵੀ ਘਾਤਕ ਚਾਈਨਾ ਡੋਰ ਨਾਲ ਹੋ ਰਹੇ ਨੁਕਸਾਨ ਬਾਰੇ ਚਿੰਤਾ ਜ਼ਾਹਿਰ ਕੀਤੀ ਅਤੇ ਕਿਹਾ ਕਿ ਸਾਰਿਆਂ ਨੂੰ ਇਸ ਧਾਗੇ ਵਾਲੀ ਡੋਰ ਦਾ ਹੀ ਇਸਤੇਮਾਲ ਕਰਨਾ ਚਾਹੀਦਾ ਹੈ, ਤਾਂ ਜੋ ਕਿਸੇ ਵੀ ਇਨਸਾਨ ਜਾਂ ਪਸ਼ੂ ਪੰਛੀ ਦਾ ਕੋਈ ਨੁਕਸਾਨ ਨਾ ਹੋਵੇ।
ਇਹ ਪੰਜਾਹ ਸਾਲ ਹੋ ਗਏ ਜੀ ਅੱਡੇ ਨੂੰ, ਕਿਸ਼ਨ ਚੰਦ ਕਿਸ਼ਨ ਚੰਦ ਦੇ। ਮਹਾਰਾਜ, ਬਹੁਤ ਹੀ ਫਰਕ ਰਿਹਾ ਹੀ ਨਹੀਂ ਕੰਮ ਤੇ। ਇੱਥੇ ਅੱਡੇ ਇੰਨੇ ਟੋਟੇ ਦੇ ਵਿੱਚ ਅੱਠ ਨੌ ਅੱਡੇ ਲੱਗਦੇ ਸੀ, ਹਾਥੀਗੇਟ ਤੋਂ ਲੈ ਕੇ ਤੇ ਬੇਰੀਗੇਟ ਤੱਕ ਨੌ ਅੱਡੇ, ਨੌ ਅੱਡਿਆਂ ਦੇ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਬੰਦੇ ਕੰਮ ਕਰਦੇ ਸੀ ਤੇ ਰਾਤ ਦਿਨ ਲੱਗੇ ਰਹਿੰਦੇ ਹਾਂ, ਕੰਮ ਮੁੱਕਦਾ ਹੀ ਨਹੀਂ। ਚਾਈਨਾ ਦੀ ਡੋਰ ਬਹੁਤ ਫਰਕ ਪਾਇਆ ਜੀ, ਕੰਮ ਹੀ ਛੱਡ ਗਏ ਜੀ ਲੋਕੀ, ਬੰਦੇ ਕੰਮ ਹੀ ਛੱਡ ਗਏ, ਬੰਦ ਕੰਮ ਹੀ ਬੰਦੇ ਕਰਦੇ ਨਹੀਂ ਹੁਣ। ਜਿਹੜੇ ਡੋਰਾਂ ਦਾ ਕੰਮ ਕਰਨ ਵਾਲੇ ਸਭ ਛੱਡ ਗਏ ਮਹਾਰਾਜ, ਇਹ ਜ਼ੀਰੋ ਹੀ ਹੋ ਗਿਆ। ਤੇ ਹੁਣ ਸ਼ਹਿਰ ਦੇ ਵਿੱਚ ਦੋ ਚਾਰ ਅੱਡੇ ਲੱਗੇ ਸਾਰੇ, ਪੰਜਾਹ ਸੌ ਅੱਡਾ ਲੱਗਾ ਹੁੰਦਾ ਸੀ। ਦੇਸੀ ਡੋਰ ਵੀ ਲਿਆਉਂਦੇ ਸੀ, ਦੇਸੀ ਡੋਰ ਜਿਹਨੇ ਦੇਸੀ ਲਾਣੀ ਉਹਨਾਂ ਦੇਸੀ ਲਾਣੀ ਹੈ, ਉਹ ਚਾਈਨਾ ਨਹੀਂ ਯੂਜ਼ ਕਰਦੇ। ਚਾਈਨਾ ਡੋਰ ਤੇ ਮੇਰੇ ਆਪਣੇ ਪੈਰ 'ਤੇ ਫਿਰ ਗਈ, ਮੇਰਾ ਪੈਰ ਵੱਢਿਆ ਗਿਆ ਸੀ। ਪਸ਼ੂ ਵਾਸਤੇ, ਚਾਰ ਆਹ ਰਾਹ ਜਾਂਦੇ ਵਾਸਤੇ, ਪੰਛੀਆਂ ਪੁੰਛੀਆਂ ਵਾਸਤੇ। ਇਹ ਪੁਲ ਦੇ ਉੱਤੇ ਬੜੇ ਹਾਦਸੇ ਹੁੰਦੇ ਆ, ਜਿੱਥੇ ਉੱਚੀ ਉਚਾਈ ਹੁੰਦੀ ਆ, ਡੋਰ ਫਿਰ ਜਾਂਦੀ ਆ। ਆ ਪਿੱਛੇ ਜਿਹੇ ਹੁਣ ਕੱਲ੍ਹ ਪਰਸੋਂ ਦੀ ਖਬਰ ਹੈ, ਜਨਾਨੀ ਦੇ ਗਲ 'ਚ ਫਿਰ ਗਈ ਡੋਰ। ਇਹ ਧਾਗੇ ਦੀ ਡੋਰ ਹੈ ਜੀ, ਇਹ ਕਾਟਨ ਦਾ ਧਾਗਾ ਇਹਦਾ। ਇਹਦੇ ਆਪਾਂ ਲੇਵੀ ਲਾਣੀ, ਸੂਤਾ ਲਾਣਾ, ਮਾਝਾ ਲਾਣਾ, ਇਹਦਾ ਨੁਕਸਾਨ ਕੋਈ ਨਹੀਂ। ਇਹ ਕਿਤੇ ਮਾੜੀ ਜਿਹੀ ਵੀ ਅੜ ਗਈ, ਟੁੱਟ ਜਾਣਾ ਇਹਨੇ। ਉਹਨੇ ਟੁੱਟਣਾ ਨਹੀਂ ਜਾਣਾ ਨੇ, ਉਹ ਫਿਰਨਾ ਉਹਨੇ। ਇਹ ਮਾੜੀ ਮੋਟੀ ਕਿਤੇ ਹੱਥ 'ਚ ਚੀਰਾ ਵੀ ਆ ਜੇ, ਤੁਸੀਂ ਹੱਥ ਧੋਵੋ ਗਰਮ ਪਾਣੀ ਨਾਲ ਤੇ ਵੈਸਲੀਨ ਲਾ ਲਓ, ਫਿਰ ਠੀਕ।
मैं यहीं बैरीगेट से आया हूँ। ये डोरी ली है ये वाली, तो मैंने मैंने भी बचपन में काफ़ी बार उड़ाई है, बहुत अच्छी होती है, इससे नुकसान नहीं होता कोई सर। और आ, क्या कहते हैं, चाइना वाली से बड़ा नुकसान होता है, लोगों के गले कट जाते हैं कईयों के, और ये और पशु पक्षी जो भी हैं उनको बड़ा नुकसान पहुंचता है, वो भी काफ़ी मर जाते हैं, ऊपर लटकते हुए देखा है मैंने।
और ये सबसे अच्छी है डोर, इससे कोई नुकसान भी नहीं है और उड़ाने में का भी अच्छा लगता है, फ़ायदा है इसमें। इनका भी कारोबार चले, देखो कितनी सारी मेहनत कर रहा है ये भी। जो भी खरीदो तो ये वाली डोर खरीदो, चाइना वाली ना खरीदो।
ਲੋਹੜੀ ਦੇ ਤਿਉਹਾਰ ਦੇ ਚੱਲਦਿਆਂ ਪਤੰਗਬਾਜ਼ੀ ਦਾ ਸ਼ੌਂਕ ਰੱਖਣ ਵਾਲੇ ਲੋਕਾਂ ਵੱਲੋਂ ਪਿਛਲੇ ਕਈ ਸਾਲਾਂ ਤੋਂ ਜਿੱਥੇ ਚਾਈਨਾ ਡੋਰ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ, ਜੋ ਕਿ ਇਨਸਾਨੀ ਜ਼ਿੰਦਗੀ ਅਤੇ ਪਸ਼ੂ ਪੰਛੀਆਂ ਲਈ ਬਹੁਤ ਘਾਤਕ ਸਿੱਧ ਹੁੰਦੀ ਹੈ, ਉੱਥੇ ਹੀ ਰਵਾਇਤੀ ਡੋਰ ਯਾਨੀ ਕਿ ਧਾਗੇ ਵਾਲੀ ਡੋਰ ਬਣਾਉਣ ਵਾਲੇ ਕਾਰੀਗਰਾਂ ਤੇ ਅੱਡਿਆਂ ਤੇ ਵੀ ਬਹੁਤ ਜ਼ਿਆਦਾ ਕੋਈ ਰੌਣਕਾਂ ਨਹੀਂ ਰਹਿ ਗਈਆਂ, ਜਿਸ ਕਾਰਨ ਉਹਨਾਂ ਦਾ ਕਾਫੀ ਨੁਕਸਾਨ ਹੋ ਰਿਹਾ ਹੈ। ਤਾਂ ਹੁਣ ਪਤੰਗਬਾਜ਼ੀ ਦਾ ਸ਼ੌਂਕ ਰੱਖਣ ਵਾਲੇ ਲੋਕਾਂ ਨੂੰ ਚਾਹੀਦਾ ਹੈ ਕਿ ਉਹ ਚਾਈਨਾ ਡੋਰ ਦਾ ਬਾਈਕਾਟ ਕਰਕੇ ਇਸ ਰਵਾਇਤੀ ਡੋਰ ਯਾਨੀ ਕਿ ਧਾਗੇ ਵਾਲੀ ਡੋਰ ਦਾ ਇਸਤੇਮਾਲ ਕਰਨ, ਤਾਂ ਜੋ ਇਹਨਾਂ ਦਾ ਵੀ ਰੁਜ਼ਗਾਰ ਚੰਗਾ ਚੱਲ ਸਕੇ ਅਤੇ ਚਾਈਨਾ ਡੋਰ ਤੋਂ ਹੋਣ ਵਾਲੇ ਨੁਕਸਾਨ ਤੋਂ ਵੀ ਬਚਿਆ ਜਾ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।